ਪੜਦਾਦਾ ਸ਼ਹੀਦ ਲਾਲਾ ਵਾਸੂਮਲ ਕਪੂਰ ਜੀ ਇੱਥੇ ਦੋ ਗੋਲੀਆਂ ਲੱਗਣ ਨਾਲ ਸ਼ਹੀਦ ਹੋਏ। ਇਹਨਾਂ ਨੇ ਮੈਨੂੰ ਇੱਕ ਚਿੱਠੀ ਦਿੱਤੀ ਆ ਹੁਣ ਡੀਸੀ ਦਫ਼ਤਰ ਨੇ ਕਿ ਤੁਸੀਂ ਪੜਪੋਤੇ ਹੋ ਤੇ ਅਸੀਂ ਤੁਹਾਨੂੰ ਸਰਟੀਫਿਕੇਟ ਨਹੀਂ ਜਾਰੀ ਕਰ ਸਕਦੇ ਆਪਣੀ ਗਾਈਡਲਾਈਨ ਦੇ ਮੁਤਾਬਕ। ਇੱਥੇ ਆਉਂਦੇ ਆ, ਨਤਮਸਤਕ ਹੁੰਦੇ ਆ ਆਪਣੇ ਵੋਟ ਬਟੋਰਨ ਲਈ। ਇਹ ਇੱਕ ਅਖਾੜਾ ਬਣ ਗਿਆ Jallianwala Bagh. ਪਾਰਟੀ ਦੀ ਨਹੀਂ ਕਹਿੰਦਾ, ਇੰਨੀਆਂ ਸਰਕਾਰਾਂ ਆਈਆਂ, ਕਾਂਗਰਸ ਦੀ ਆਈ, ਬੀਜੇਪੀ, ਅਕਾਲੀ ਦਲ ਆਏ, ਆਮ ਆਦਮੀ ਪਾਰਟੀ ਵੀ ਆ ਗਈ ਹੈ, ਸਭ ਦੀਆਂ ਨੀਅਤ ਮਾੜੀ ਹੈ। ਜਦੋਂ ਤੁਸੀਂ ਮਨ 'ਚ ਨੀਅਤ ਹੀ ਮਾੜੀ ਲੈ ਕੇ ਚੱਲੋਗੇ ਤੇ ਤੁਹਾਡਾ ਅੱਗੇ ਜਿਹੜਾ ਭਵਿੱਖ ਵੀ ਜਿਹੜਾ ਉਹ ਮਾੜਾ ਹੀ ਹੋਏਗਾ, ਚੰਗਾ ਨਹੀਂ ਹੋਏਗਾ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਾਰੀ ਆਪਾਂ ਖਲੋਤੇ ਹਾਂ ਅੰਮ੍ਰਿਤਸਰ ਦੇ ਜਲਿਆਂਵਾਲੇ ਬਾਗ ਦੇ। ਤੁਹਾਨੂੰ ਦੱਸ ਦਈਏ ਕਿ ਅੱਜ 13 ਅਪ੍ਰੈਲ 1919 ਦੇ ਵਿਸਾਖੀ ਵਾਲੇ ਦਿਨ ਜਲਿਆਂਵਾਲੇ ਬਾਗ ਦੇ ਵਿੱਚ ਜਨਰਲ ਡਾਇਰ ਨੇ ਸ਼ਹੀਦ ਲੋਕਾਂ ਤੇ, ਜਿਹੜਾ ਨਿਹੱਥੇ ਲੋਕਾਂ ਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਅੱਜ ਉਹਨਾਂ ਸ਼ਹੀਦਾਂ ਦੀ ਕੁਰਬਾਨੀ ਨੂੰ ਯਾਦ ਕਰਨ ਲਈ ਇੱਥੇ ਲੋਕ ਪੁੱਜੇ ਨੇ ਤੇ ਉਹਨਾਂ ਪਰਿਵਾਰਾਂ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਦੇ ਪਰਿਵਾਰ ਇੱਥੇ ਸ਼ਹੀਦ ਹੋਏ ਸੀ।
ਪੜਦਾਦਾ ਸ਼ਹੀਦ ਲਾਲਾ ਵਾਸੂਮਲ ਕਪੂਰ ਜੀ ਇੱਥੇ ਦੋ ਗੋਲੀਆਂ ਲੱਗਣ ਨਾਲ ਸ਼ਹੀਦ ਹੋਏ ਸਨ। ਜਿਵੇਂ ਕਿ ਤੁਸੀਂ ਕਿਹਾ ਕਿ ਵੀ ਸਾਨੂੰ ਹਾਲੇ ਤੱਕ ਵਾਰਸਾਂ ਨੂੰ ਉਹਨਾਂ ਦੇ ਬਣਦੇ ਹੱਕ ਨਹੀਂ ਦਿੱਤੇ ਗਏ, ਉਹ ਕਿਸੇ ਵੀ ਪਰਿਵਾਰ ਨੇ ਨਹੀਂ ਲਏ। 33 ਪਰਿਵਾਰ ਨੇ, ਜਿਹਦੇ 'ਚ ਗੁਰਦਾਸਪੁਰ, ਤਰਨਤਾਰਨ ਜ਼ਿਲ੍ਹਾ ਤੇ ਪਟਿਆਲਾ ਤੇ ਅੰਮ੍ਰਿਤਸਰ, ਇਹ ਚਾਰ ਜ਼ਿਲ੍ਹਿਆਂ ਤੋਂ ਸ਼ਨਾਖਤ ਕਰਕੇ 33 ਪਰਿਵਾਰ ਨੇ ਜਿਨ੍ਹਾਂ ਦੇ ਇਹ ਲਿਸਟ ਬਣੀ ਹੈ। ਡੀਸੀ ਅੰਮ੍ਰਿਤਸਰ ਦੀ ਜਿਹੜੀ ਲਿਸਟ ਹੈ, ਉਹਦੇ ਵਿੱਚ ਤੁਸੀਂ ਜਿਹੜਾ ਸਵਾਲ ਕੀਤਾ ਵੀ ਇਹਨਾਂ ਨੂੰ ਬਣਦੇ ਹੱਕ ਨਹੀਂ ਮਿਲੇ, ਦੇਖੋ ਮੇਰੀ ਹਾਲੇ ਵੀ ਲੜਾਈ ਤਕਰੀਬਨ 25-26 ਸਾਲ ਹੋ ਗਏ, ਮੈਂ ਇਸ ਲੜਾਈ ਤੇ ਇਸ ਹੁਣ ਕਨਕਲੂਜਨ ਤੇ ਨਿਕਲਿਆ ਕਿ ਇਹਨਾਂ ਨੇ ਮੈਨੂੰ ਇੱਕ ਚਿੱਠੀ ਦਿੱਤੀ ਆ ਹੁਣ ਡੀਸੀ ਦਫ਼ਤਰ ਨੇ ਕਿ ਤੁਸੀਂ ਪੜਪੋਤੇ ਹੋ ਤੇ ਅਸੀਂ ਤੁਹਾਨੂੰ ਸਰਟੀਫਿਕੇਟ ਨਹੀਂ ਜਾਰੀ ਕਰ ਸਕਦੇ ਆਪਣੀ ਗਾਈਡਲਾਈਨ ਦੇ ਮੁਤਾਬਕ। ਮੈਂ ਇਹਨਾਂ ਨੂੰ ਇਹ ਕਿਹਾ ਵੀ ਜੇਕਰ ਮੈਂ ਬਜ਼ੁਰਗਾਂ ਦਾ ਸਰਟੀਫਿਕੇਟ ਮੰਗ ਰਿਹਾ, ਮੈਂ ਉਹਨਾਂ ਦੀ ਸਹੂਲਤ ਨਹੀਂ ਮੰਗ ਰਿਹਾ। ਜੇ ਮੈਂ ਉਸ ਫਰੇਮ 'ਚ ਤੁਹਾਡੇ ਕੋਲ ਕਰਾਂ, ਉਸ ਗਾਈਡਲਾਈਨ ਦੇ ਮੁਤਾਬਿਕ ਸਹੂਲਤਾਂ ਮੰਗਾਂ, ਤਾਂ ਫਿਰ ਤੁਸੀਂ ਮੈਨੂੰ ਇਹ ਗਾਈਡਲਾਈਨ ਦੀ ਹਿਦਾਇਤ ਦਿਓ ਕਿ ਲਓ ਜੀ ਤੁਸੀਂ ਇਹਦੇ ਵਿੱਚ ਨਹੀਂ ਫਿੱਟ ਬੈਠਦੇ। ਲੇਕਿਨ ਤੁਸੀਂ ਕਿਸੇ ਵੀ ਬਜ਼ੁਰਗ ਦਾ, ਕਿਸੇ ਵੀ ਸ਼ਹੀਦ ਪਰਿਵਾਰ ਦਾ ਉਹਨਾਂ ਦਾ ਬਣਦਾ ਸਰਟੀਫਿਕੇਟ ਰੋਕਿਆ ਗਿਆ, ਇਹ ਮੈਂ ਸਮਝਦਾ ਕਿ ਪੰਜਾਬ ਸਰਕਾਰ ਦੀ ਸਭ ਤੋਂ ਵੱਡੀ ਸ਼ਰਮਨਾਕ ਗੱਲ ਹੈ ਕਿ ਮੌਜੂਦਾ ਪੰਜਾਬ ਸਰਕਾਰ ਜਿਹੜੀ ਹੈ ਉਹ ਸ਼ਹੀਦਾਂ ਦੇ ਪਰਿਵਾਰਾਂ ਤੋਂ ਵੋਟ ਲੈ ਕੇ ਬਣੀ ਸੀ। ਸ਼ਹੀਦ ਆਜ਼ਮ ਭਗਤ ਸਿੰਘ, ਸ਼ਹੀਦ ਆਜ਼ਮ ਊਧਮ ਸਿੰਘ, ਇੱਥੇ ਹੀ Jallianwala Bagh ਆ ਕੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਥੇ ਸਹੁੰ ਵੀ ਚੁੱਕੀ ਸੀ ਕਿ ਲਓ ਮੈਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਉਹਨਾਂ ਦੇ ਬਣਦੇ ਹੱਕ ਦਿਵਾਵਾਂਗਾ। ਸਾਡੀ ਤੁਹਾਡੇ ਚੈਨਲ ਤੋਂ ਅਪੀਲ ਹੈ ਕਿ ਮਾਨਯੋਗ ਮੁੱਖ ਮੰਤਰੀ ਜੇ ਸੁਣਨ ਤੁਹਾਡੇ ਚੈਨਲ ਨੂੰ ਤੇ ਉਹਨਾਂ ਤੱਕ ਇਹ ਜ਼ਰੂਰ ਪਹੁੰਚਾਇਆ ਜਾਵੇ ਕਿ ਇਹਨਾਂ ਦੇ 33 ਪਰਿਵਾਰਾਂ ਨੂੰ ਅੱਜ ਤੱਕਨ ਵੀ ਕੋਈ ਵੀ ਸਹੂਲਤ, ਉਹਨਾਂ ਦੇ ਬਣਦੇ ਸਰਟੀਫਿਕੇਟ ਨਹੀਂ ਜਾਰੀ ਕੀਤੇ ਗਏ। ਜਿਹੜੇ ਪੋਤੇ ਪੋਤੀਆਂ ਜਾਂ ਪੜਪੋਤੇ ਪੋਤੀਆਂ ਹੈ, ਜਿਹੜੇ ਆ ਆਪਣੀ ਗਾਈਡਲਾਈਨਾਂ ਮੁਤਾਬਕ ਦੱਸਦੇ ਨੇ, ਅੱਜ ਜਿਹੜੇ ਪੋਤੇ ਪੋਤੀਆਂ ਉਹ ਤਕਰੀਬਨ 75 75, 85 85 ਸਾਲ ਦੇ ਹੋ ਗਏ। ਮੈਂ ਇਹ ਪੁੱਛਣਾ ਚਾਹੁੰਦਾ ਵੀ ਕਿਆ ਇਹ ਸਰਕਾਰ ਉਹਨਾਂ ਨੂੰ ਕੋਈ ਨੌਕਰੀ ਦਊਗੀ ਕਿ 75 ਸਾਲ ਦੀ ਉਮਰ 'ਚ, ਜਾਂ ਇਹਨਾਂ ਨੂੰ ਕੀ ਦਊਗੀ? ਨਾ ਤੇ ਇਹਨਾਂ ਦੀ ਪੈਨਸ਼ਨ ਲੱਗੀ, ਨਾ ਇਹਨਾਂ ਨੂੰ ਕੋਈ ਸਹੂਲਤ ਮਿਲੀ, ਨਾ ਇਹਨਾਂ ਨੇ ਕੋਈ ਸਿੱਖਿਆ 'ਚ ਕੋਈ ਲਿੱਤਾ ਆਪਣਾ ਉਹਦਾ ਰਾਖਵਾਂ ਜਿਹੜੀ ਫਰੀਡਮ ਫਾਈਟਰ ਕੋਟੇ ਦਾ, ਨਾ ਇਹਨਾਂ ਨੇ ਕੋਈ ਹੈਲਥ ਦਾ ਦਿੱਤਾ। ਤੁਸੀਂ ਕੀ ਚਾਹੁੰਦੇ ਜੇ? ਇੱਥੇ ਆਉਂਦੇ ਆ, ਨਤਮਸਤਕ ਹੁੰਦੇ ਆ ਆਪਣੇ ਵੋਟ ਬਟੋਰਨ ਲਈ। ਇਹ ਇੱਕ ਅਖਾੜਾ ਬਣ ਗਿਆ Jallianwala Bagh, ਕਿ ਵੋਟਾਂ ਲਈ ਅਖਾੜਾ ਬਣਿਆ ਆ। ਇਹ ਸ਼ਹੀਦਾਂ ਦੇ ਪਰਿਵਾਰਾਂ ਦੀ ਕੋਈ ਸੁੱਧ ਬੁੱਧ ਨਹੀਂ ਲਿੱਤੀ ਜਾਂਦੀ।
ਕਪੂਰ ਜੀ, ਲੰਮਾ ਸਮਾਂ ਹੋ ਗਿਆ, ਕਈਆਂ ਸਰਕਾਰਾਂ ਆਈਆਂ ਗਈਆਂ, ਹਰ ਵਾਰੀ ਸ਼ਹੀਦਾਂ ਦੇ ਪਰਿਵਾਰਾਂ ਨੂੰ ਅਣਗੌਲਿਆ ਕੀਤਾ ਜਾਂਦਾ, ਆਖਰ ਵਜ੍ਹਾ ਕੀ ਹੈ?
ਵਜ੍ਹਾ ਇਹ ਹੈ ਕਿ ਇਹਨਾਂ ਦੀ ਨੀਅਤ ਮਾੜੀ ਆ। ਕਿਸੇ ਵੀ ਪਾਰਟੀ ਦੀ ਲੈ ਲਓ, ਮੈਂ ਇੱਕ ਪਾਰਟੀ ਦੀ ਨਹੀਂ ਕਹਿੰਦਾ, ਇੰਨੀਆਂ ਸਰਕਾਰਾਂ ਆਈਆਂ, ਕਾਂਗਰਸ ਦੀ ਆਈ, ਬੀਜੇਪੀ, ਅਕਾਲੀ ਦਲ ਆਏ, ਆਮ ਆਦਮੀ ਪਾਰਟੀ ਵੀ ਆ ਗਈ ਹੈ, ਸਭ ਦੀਆਂ ਨੀਅਤ ਮਾੜੀ ਹੈ। ਜਦੋਂ ਤੁਸੀਂ ਮਨ 'ਚ ਨੀਅਤ ਹੀ ਮਾੜੀ ਲੈ ਕੇ ਚੱਲੋਗੇ ਤੇ ਤੁਹਾਡਾ ਅੱਗੇ ਜਿਹੜਾ ਭਵਿੱਖ ਵੀ ਜਿਹੜਾ ਉਹ ਮਾੜਾ ਹੀ ਹੋਏਗਾ, ਚੰਗਾ ਨਹੀਂ ਹੋਏਗਾ।
ਕਈ ਸਰਕਾਰਾਂ, ਜਦੋਂ ਸਰਕਾਰਾਂ ਸੱਤਾ ਦੇ ਆਉਣ ਤੋਂ ਪਹਿਲਾਂ ਤੁਸੀਂ ਰੋਸ ਪ੍ਰਦਰਸ਼ਨ ਵੀ ਕੀਤੇ ਸਰਕਾਰਾਂ ਦੇ ਖਿਲਾਫ, ਕਾਲੇ ਪੱਟੀਆਂ ਵੀ ਲਗਾਈਆਂ ਗਈਆਂ, ਤੁਹਾਡੇ ਵੱਲੋਂ ਧਰਨੇ ਵੀ ਦਿੱਤੇ ਗਏ, ਪਰ ਕੋਈ ਸੁਣਵਾਈ ਨਹੀਂ ਹੋਈ ਯਾਰ।
ਦੇਖੋ, ਸੁਣਵਾਈ ਤੇ ਹੁਣ ਦੇਖੋ, ਪ੍ਰਧਾਨ ਮੰਤਰੀ ਸਾਹਿਬ ਨੂੰ ਕਈ ਚਿੱਠੀਆਂ ਲਿਖੀਆਂ ਸੀ, ਗ੍ਰਹਿ ਮੰਤਰੀ ਸਾਹਿਬ ਨੂੰ ਵੀ ਚਿੱਠੀਆਂ ਲਿਖੀਆਂ ਕਿ ਸਾਡੇ ਬਣਦੇ ਹੱਕ ਜਿਹੜੇ ਆ ਇਹਨਾਂ ਪਰਿਵਾਰਾਂ ਦੇ ਦਿੱਤੇ ਜਾਣ, ਲੇਕਿਨ ਉਹਨਾਂ ਵੱਲੋਂ ਵੀ ਕੋਈ ਜਵਾਬ, ਕੋਈ ਸੁਝਾਅ ਵੀ ਭੇਜੇ ਸੀ ਅਸੀਂ ਇੱਥੇ, ਤਕਰੀਬਨ 12-13 ਸੁਝਾਅ ਭੇਜੇ ਸੀ, ਉਹਨਾਂ ਤੇ ਵੀ ਕੋਈ ਅਮਲੀ ਜਾਮਾ ਨਹੀਂ ਪਾਇਆ ਗਿਆ। ਉਸ ਤੋਂ ਬਾਅਦ ਅਸੀਂ ਕਿਹਾ ਸੀ ਕਿ ਕਮੇਟੀ 'ਚ ਸਾਡਾ ਮੈਂਬਰ ਪਾਇਆ ਜਾਵੇ, ਕੁਝ ਮੈਂਬਰ ਪਾਏ ਜਾਣ, ਉਹਨਾਂ ਦੇ ਸੁਝਾਅ ਲਏ ਜਾਣ, ਉਹ ਵੀ ਨਹੀਂ ਹੋਇਆ। ਫਿਰ ਇੱਥੇ ਅਸੀਂ ਇੱਕ ਸੰਯੁਕਤ ਸਾਂਝਾ ਇੱਕ ਕਹਿੰਦੇ ਸੀ ਵੀ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਇੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਵੇ, ਇੱਥੇ ਗੀਤਾ ਦਾ ਪ੍ਰਕਾਸ਼ ਹੋਵੇ, ਕੁਰਾਨ ਦਾ ਪ੍ਰਕਾਸ਼ ਹੋਵੇ, ਬਾਈਬਲ ਦਾ ਪ੍ਰਕਾਸ਼ ਹੋਵੇ, ਤਾਂ ਕਿ ਇੱਥੇ ਸਾਰੇ ਧਰਮਾਂ ਨੇ ਇਕੱਠੇ ਰਲ ਕੇ ਇੱਕ ਐਡੀ ਵੱਡੀ ਕੁਰਬਾਨੀ ਦਿੱਤੀ ਸੀ, ਜਿਹੜੀ ਕਿ ਦੇਸ਼ ਦੀ ਆਜ਼ਾਦੀ ਦਾ ਇੱਕ ਬਹੁਤ ਵੱਡਾ ਫਾਊਂਡੇਸ਼ਨ ਸਟੋਨ ਬਣੀ ਸੀ। ਇਹ Jallianwala Bagh ਦਾ ਸਾਕਾ ਕੋਈ ਛੋਟਾ ਸਾਕਾ ਨਹੀਂ ਹੈ, ਜਿਹਨੇ 140 ਕਰੋੜ ਆਬਾਦੀ ਅੱਜ ਸਾਡੇ ਦੇਸ਼ ਦੀ ਹੈ, ਉਹਨਾਂ ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਲਾਈ ਸੀ। ਇਹ ਬਹੁਤ ਵੱਡਾ ਇੱਕ ਸਾਕਾ ਸੀ, ਲੇਕਿਨ ਇਸ ਸਾਕੇ ਨੂੰ ਵੀ ਭੁੱਲ ਗਏ ਨੇ। ਇਹ ਸਰਕਾਰਾਂ ਜਿਹੜੀਆਂ ਹੈਗੀਆਂ, ਇਹਨਾਂ ਦੀ ਕੁੰਭਕਰਨੀ ਨੀਂਦ ਚਲੀ ਗਈ ਹੈ ਵੀ ਜਦੋਂ ਸਰਕਾਰ ਬਣਦੀ ਹੈ, ਕੁੰਭਕਰਨ ਤੇ ਫਿਰ 6 ਮਹੀਨੇ ਬਾਅਦ ਜਾਗ ਜਾਂਦਾ ਸੀ। ਇਹ ਤੇ 5 ਸਾਲ ਸਰਕਾਰ ਕੱਟਦੇ ਆ ਤੇ ਫਿਰ ਵੀ ਸੁੱਤੇ ਰਹਿੰਦੇ ਆ। ਇਹਨਾਂ ਨੂੰ ਫਿਰ ਯਾਦ ਆਉਂਦਾ ਵੋਟਾਂ ਲਈ ਕਿ ਇਹਨਾਂ ਦੀ ਹੁਣ ਸੁੱਧ ਬੁੱਧ ਲੈ ਲਈਏ ਤੇ ਕੁਝ ਵੋਟ ਬੈਂਕ ਬਣਾ ਲਈਏ ਤਾਂ ਕਿ ਲੋਕ ਹਮਦਰਦੀ ਨਾਲ ਸਾਨੂੰ ਵੋਟ ਪਾ ਲੈਣ। ਸੋ ਇਹ ਬਾਰ-ਬਾਰ ਨਹੀਂ ਚੱਲਦਾ। ਬਾਰ-ਬਾਰ ਤੁਸੀਂ ਇਸੇ ਚੀਜ਼ਾਂ ਨੂੰ ਦੁਹਰਾਈ ਜਾਓਗੇ, ਲੋਕ ਤੁਹਾਡੇ ਕੋਲ ਇੱਕ ਦਿਨ ਸਵਾਲ ਜ਼ਰੂਰ ਕਰਨਗੇ ਕਿ ਕੀ ਕੀਤਾ ਇਹਨਾਂ ਦੇ ਆਜ਼ਾਦੀ ਘੁਲਾਟੀਆਂ ਦਾ। ਆਜ਼ਾਦੀ ਘੁਲਾਟੀਆਂ ਨੇ ਦੇਖੋ ਇੰਨੀ ਇੰਨੀ ਮਾਰਾਂ ਖਾਧੀਆਂ ਲੋਕਾਂ ਨੇ, ਆਪਣੇ ਸਰੀਰ ਤੇ ਪਿੰਡਾਂ ਦੇ ਹੰਢਾਈ ਹੈ, ਲੇਕਿਨ ਇਹਨਾਂ ਵੱਲੋਂ ਗੋਲੀਆਂ ਵੀ ਲੱਗੀਆਂ ਅੰਗਰੇਜ਼ਾਂ ਵੱਲੋਂ, ਉਹਨਾਂ ਨੂੰ ਕਈ ਤਰ੍ਹਾਂ ਦੀ ਯਾਤਨਾਵਾਂ ਦਿੱਤੀਆਂ ਗਈਆਂ, ਲੇਕਿਨ ਕੋਈ ਅੱਜ ਤੱਕ ਸੁੱਧ ਬੁੱਧ ਨਹੀਂ ਲਿੱਤੀ ਗਈ। ਜਿੰਨੇ ਵੀ ਸ਼ਹੀਦ ਪਰਿਵਾਰ ਨੇ, ਉਹ ਅੱਜ ਦੁਖੀ ਨੇ, ਪੀੜਿਤ ਨੇ। ਕੋਈ ਐਡੇ ਸਕਸ਼ਮ ਨਹੀਂ ਹੈ, ਕੋਈ ਦਿਹਾੜੀ ਕਰ ਰਿਹਾ, ਕੋਈ ਮਜ਼ਦੂਰੀ ਕਰ ਰਿਹਾ, ਕੋਈ ਬੇਰੋਜ਼ਗਾਰ ਹੈ, ਕੋਈ ਉਹਨਾਂ ਦੀ ਸੁੱਧ ਬੁੱਧ ਤੇ ਲੈ ਲਓ। ਅੱਜ ਹਰਿਆਣਾ ਵੇਖੋ, ਹਰਿਆਣਾ ਸਰਕਾਰ 10,000 ਤੋਂ ਉੱਤੇ ਪੈਨਸ਼ਨ ਦੇ ਰਹੀ ਹੈ ਇੱਕ ਬਜ਼ੁਰਗ ਨੂੰ, ਚਾਹੇ ਉਹਦੇ ਜਿਹੜੇ ਡਿਸੈਂਡੈਂਟ। ਇੱਥੇ ਤੇ 10 ਰੁਪਏ ਨਹੀਂ ਮਿਲ ਰਹੇ ਕਿਸੇ ਵੀ, 10,000 ਰੁਪਇਆ ਪੈਨਸ਼ਨ ਦੇ ਰਹੇ ਨੇ, ਲੇਕਿਨ ਇੱਥੇ ਦੀ ਪੈਨਸ਼ਨ ਜਿਹੜੀ ਆ 1500, 2000 ਰੁਪਇਆ ਵੱਧ ਤੋਂ ਵੱਧ ਹੋਏਗੀ। ਤੇ ਇਹੋ ਜਿਹੇ ਹੋ ਗਏ ਨੇ ਕਿ ਉਹ ਆਉਣਾ ਹੀ ਨਹੀਂ ਚਾਹੁੰਦੇ।
ਮੈਂ ਕੱਲ ਵੀ ਇੱਕ ਪਰਿਵਾਰ ਨੂੰ ਮੈਂ ਕਿਹਾ, ਯਾਰ ਤੁਸੀਂ ਆ ਜਾਓ, ਤੁਸੀਂ ਆਪਣੇ ਬਜ਼ੁਰਗਾਂ ਨੂੰ ਸ਼ਰਧਾਂਜਲੀ ਦਿਓ, ਲੇਕਿਨ ਉਹਨਾਂ ਦੇ ਮਨ 'ਚ ਇੰਨੀ ਕੁ ਪੀੜਾ ਹੈਗੀ ਆ ਕਿ ਉਹ ਕਹਿੰਦੇ ਅਸੀਂ ਘਰ ਦੇ ਵਿੱਚ ਬਹਿ ਕੇ ਹੀ ਆਪਣੇ ਬਜ਼ੁਰਗਾਂ ਨੂੰ ਸ਼ਰਧਾਂਜਲੀ ਦੇਵਾਂਗੇ, ਲੇਕਿਨ ਇੱਥੇ ਨਹੀਂ ਆਵਾਂਗੇ ਕਿਉਂਕਿ ਇੱਥੇ ਸਾਡੀ ਬੇਇੱਜ਼ਤੀ ਹੋਈ ਹੈ।
ਅੱਜ ਤੱਕ ਕੋਈ ਮਾਨ ਸਨਮਾਨ ਨਹੀਂ ਦਿੱਤਾ ਬਾਊ ਜੀ। ਬਾਕੀ ਸਾਡੇ ਪ੍ਰਧਾਨ ਸਾਹਿਬ ਨੇ ਜੋ ਕਿਹਾ ਹੈ ਨਾ, ਮੈਂ ਸਭ ਗੱਲਾਂ ਤੋਂ ਸਹਿਮਤ ਹਾਂ ਉਹਨਾਂ ਦੇ।
ਹਾਂਜੀ, ਕੀ ਸਰਕਾਰ ਕੋਲੋਂ ਕੀ ਮੰਗ ਕਰਦੇ ਜੀ?
ਬਸ ਇਹੋ ਹੀ ਮੰਗ ਕਰਨੇ ਕਿ ਸਾਨੂੰ ਕੁਝ ਸਾਡੇ ਬਣਦੇ ਹੱਕ ਦਿੱਤੇ ਜਾਣ।
ਲੱਗਦਾ ਜਿਸ ਹਿਸਾਬ ਨਾਲ ਅਜੇ ਤੱਕ ਸ਼ਹੀਦ
ਤਾਂ ਕਿ ਆਉਣ ਵਾਲੇ ਸਾਡੇ ਜਿਹੜੇ ਬੱਚੇ ਨੇ ਨਾ, ਉਹਨਾਂ ਨੂੰ ਪਤਾ ਲੱਗੇ ਕਿ ਸਾਡੇ ਬਜ਼ੁਰਗਾਂ ਨੇ ਕੁਰਬਾਨੀ ਦਿੱਤੀ ਹੈ ਤਾਂ ਉਹਨਾਂ ਨੂੰ ਸਨਮਾਨ ਮਿਲਦਾ ਪਿਆ ਤੇ ਆਪਾਂ ਵੀ ਦੇਸ਼ ਵਾਸਤੇ ਮਰਨ ਮਿਟਣ ਵਾਸਤੇ ਤਿਆਰ ਰਹੀਏ। ਬਾਕੀ ਇਸ ਚੀਜ਼ ਨੂੰ ਦੇਖਦੇ ਬੱਚੇ ਅੱਗੇ ਨਹੀਂ ਆਉਣਗੇ।
ਜੀ ਲੱਗਦਾ ਇਸ ਹਾਲਾਤ ਨਾਲ ਕੋਈ ਕੱਲ੍ਹ ਨੂੰ ਕੋਈ ਦੇਸ਼ ਦੀ ਕੁਰਬਾਨੀ ਲਈ ਅੱਗੇ ਆਏਗਾ?
ਕੋਈ ਨਹੀਂ ਆਏਗਾ।
ਕਿਉਂਕਿ ਸਰਕਾਰਾਂ ਵੱਲੋਂ ਵਾਅਦੇ ਬੜੇ ਕੀਤੇ ਜਾਂਦੇ, ਪੂਰੇ ਨਹੀਂ ਕੀਤੇ ਜਾਂਦੇ।
ਸਾਡੀ ਅਗਲੀ ਪੀੜ੍ਹੀ ਕੋਈ ਨਹੀਂ ਆਏਗੀ।
ਹਾਂਜੀ,
ਸਾਡੀ ਦੁਰਦਸ਼ਾ ਜਿਸਲੇ ਦੇਖਦੇ ਨਾ, ਹੁਣ ਵੀ ਮੰਗਣ ਲੱਗਾ ਤਾਂ ਬੱਚੇ ਕੀ ਕਹਿਣ ਲੱਗੇ, "ਪਾਪਾ, ਆਪਕੋ ਲਾਲੀਪੌਪ ਦੇ ਕੇ ਭੇਜ ਦੇਂਗੇ, ਆਪ ਲਾਲੀਪੌਪ ਚੂਸਤੇ ਹੁਏ ਆ ਜਾਓ।" ਉਹ ਗਿਆਨ ਜਾਣੀ ਹੈ। ਕਿੰਨੀ ਸ਼ਰਮਨਾਕ ਗੱਲ ਹੈ।
ਤੁਹਾਡੇ ਵੱਲੋਂ ਬਾਈਕਾਟ ਕੀਤਾ ਗਿਆ ਪ੍ਰੋਗਰਾਮ?
ਬਾਈਕਾਟ ਕੀਤਾ ਹੈ।
ਤੁਸੀਂ ਵੇਖ ਸਕਦੇ ਹੋ, ਜਿਹੜਾ 13 ਅਪ੍ਰੈਲ ਨੂੰ Jallianwala Bagh ਦੇ ਵਿੱਚ ਸ਼ਹੀਦੀ ਸਮਾਰੋਹ ਕੀਤਾ ਜਾਂਦਾ, ਉਹਦਾ ਸ਼ਹੀਦ ਪਰਿਵਾਰਾਂ ਨੂੰ ਬਾਈਕਾਟ ਕੀਤਾ ਗਿਆ। ਉਹਨਾਂ ਦਾ ਕਹਿਣਾ ਕਿ ਸਾਨੂੰ ਅੱਜ ਤੱਕ ਜਿਹੜੇ ਸਾਡੇ ਸ਼ਹੀਦਾਂ, ਸਾਡੇ ਬਜ਼ੁਰਗਾਂ ਨੂੰ ਸ਼ਹੀਦੀ ਦਾ ਦਰਜਾ ਨਹੀਂ ਦਿੱਤਾ ਜਾ ਰਿਹਾ। ਪਿਛਲੇ ਲੰਮੇ ਸਮੇਂ ਤੋਂ ਇਹਨਾਂ ਦੀ ਇੱਕੋ ਮੰਗ ਹੈ, ਸਾਡੇ ਪਰਿਵਾਰਾਂ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਏ। ਕਈ ਸਰਕਾਰਾਂ ਆਈਆਂ ਤਾਂ ਗਈਆਂ, ਪਰ ਉਹਨਾਂ ਨੂੰ ਜੋ ਹਜੇ ਤੱਕ ਸ਼ਹੀਦੀ ਦਾ ਦਰਜਾ ਨਹੀਂ ਦਿੱਤਾ ਜਾ ਰਿਹਾ। ਉਹਨਾਂ ਦਾ ਕਹਿਣਾ ਕਿ ਜਿੰਨਾ ਚਿਰ ਸਾਡੇ ਪਰਿਵਾਰਾਂ ਨੂੰ ਸ਼ਹੀਦੀ ਦਾ ਦਰਜਾ ਨਹੀਂ ਦਿੱਤਾ ਜਾਏਗਾ, ਸਾਡੇ ਵੱਲੋਂ ਸਰਕਾਰੀ ਸਮਾਰੋਹ ਦਾ ਬਾਈਕਾਟ ਕੀਤਾ ਜਾਏਗਾ। ਅੰਮ੍ਰਿਤਸਰ ਤੋਂ ਕੈਮਰਾਮੈਨ ਮਣੀ ਦੇ ਨਾਲ ਲਲਿਤ ਸ਼ਰਮਾ, ਰਿਪੋਰਟ, ETV Bharat.